ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਨਜ਼ਦੀਕ ਆ ਰਹੀ ਹੈ, ਉਸੇ ਦੇ ਚੱਲਦੇ ਉਹ ਉਮੀਦਵਾਰ ਜਿਹੜੇ ਕਦੇ ਆਜ਼ਾਦ ਤੌਰ ਤੇ ਚੋਣ ਮੈਦਾਨ ਦੇ ਵਿੱਚ ਨਿੱਤਰੇ ਸੀ ਤੇ ਹੁਣ ਇੱਕ ਝੰਡੇ ਦੇ ਥੱਲੇ ਨਜ਼ਰ ਆ ਰਹੇ ਨੇ। ਕਾਂਗਰਸ ਪਾਰਟੀ ਦੀ ਗੱਲ ਕਰ ਰਹੇ ਹਾਂ, ਜਿੱਥੇ ਦੋ ਹਜ਼ਾਰ ਬਾਈ ਦੇ ਵਿੱਚ ਐਮਐਲਏ ਦੀਆਂ ਇਲੈਕਸ਼ਨਾਂ ਹੁੰਦੀਆਂ ਨੇ ਤਾਂ ਸਾਡੇ ਨਾਲ ਜਸਵਿੰਦਰ ਜੱਸੀ ਬਾਈ ਜੀ ਮੌਜੂਦ ਨੇ, ਜਿਨ੍ਹਾਂ ਨੇ ਆਜ਼ਾਦ ਉਮੀਦਵਾਰ ਤੌਰ ਤੇ ਚੋਣ ਲੜੀ ਸੀ, ਵੱਡੇ ਵੋਟ ਵੀ ਹਾਸਲ ਕੀਤੇ ਸੀ। ਅੱਜ ਕਾਂਗਰਸ ਪਾਰਟੀ ਦੇ ਨਾਲ ਵੱਖ-ਵੱਖ ਮੀਟਿੰਗਾਂ ਦੇ ਵਿੱਚ ਆ ਰਹੇ ਨੇ। ਅ, ਜੱਸੀ ਬਾਈ, ਕਿਵੇਂ ਦੇਖਦੇ ਹੋ, ਹੁਣ ਦੁਬਾਰਾ ਫੇਰ ਤੋਂ ਇੱਕ ਵਾਰ ਮੈਦਾਨ ਦੇ ਵਿੱਚ ਹੈਗੇ ਹੋ, ਅ, ਕਿਵੇਂ ਦਾ ਮਾਹੌਲ ਦੇਖ ਰਹੇ ਹੋ? ਨੌਜਵਾਨਾਂ ਨਾਲ ਤੁਸੀਂ ਕਾਫੀ ਦੇਰ ਤੋਂ ਜੁੜੇ ਹੋਏ ਹੋ, ਨੌਜਵਾਨੀ ਕਿੱਧਰ ਜਾ ਰਹੀ ਹੈ?
ਇਸ ਟਾਈਮ ਜਿਹੜੇ ਸਾਰੇ ਨੌਜਵਾਨ ਆ, ਮੈਂ ਤਾਂ ਸਭ ਤੋਂ ਪਹਿਲਾਂ ਜਿਹੜੇ ਸਾਡੇ ਉਮੀਦਵਾਰ ਆ ਵਜਿੰਦਰ ਸਿੰਗਲਾ ਜੀ, ਮੈਂ ਉਹਨਾਂ ਦੇ ਬਤੌਰ ਛੋਟੇ ਭਰਾ ਇੱਥੇ ਹ- ਇਲਾਕੇ ਦੇ ਵਿੱਚ ਉਹਨਾਂ ਦੀ ਮਦਦ ਕਰਨ ਤੇ ਸਾਨੂੰ ਮੌਕਾ ਮਿਲਿਆ।
ਜੀ
ਐਕਚੁਅਲੀ ਮੈਂ ਦੋ ਹਜ਼ਾਰ ਦਸ 'ਚ ਪੰਜਾਬ ਪ੍ਰਧਾਨ ਦੀ ਜਿਹੜੀ ਪਹਿਲੀ ਵਿਦਿਆਰਥੀ ਜਥੇਬੰਦੀ ਦੀ ਚੋਣ ਹੋਈ ਸੀ, ਸਾਡਾ ਕਾਂਗਰਸ ਪਾਰਟੀ ਦਾ ਇੰਟਰਨਲ ਇਲੈਕਸ਼ਨ ਕਹਿੰਦੇ ਜਿਹਨੂੰ, ਪੂਰੇ ਪੰਜਾਬ ਦੇ ਪ੍ਰਧਾਨ ਦੀ ਉਹ 'ਚੋਂ ਚੋਣ ਹੋਣੀ ਸੀ ਤੇ ਉਹ ਪੰਜਾਬ ਦੇ ਵਿੱਚ ਪਹਿਲਾ ਇਲੈਕਸ਼ਨ ਸੀ।
ਜੀ
ਉਸ ਸਮੇਂ ਮੇਰੇ ਜਿਹੜੇ ਬਰਾਬਰ ਉਮੀਦਵਾਰ ਸੀ, ਜਾਂ ਤਾਂ ਬਹੁਤ ਰਾਜਨੀਤਿਕ ਪਰਿਵਾਰ ਤੋਂ ਸੀ ਜਾਂ ਬਹੁਤ ਪੈਸੇ ਵਾਲੇ ਸੀਗੇ, ਤੇ ਮੈਂ ਇੱਕ ਆਮ ਸਧਾਰਨ ਵਰਕਰ, ਆਮ ਪਰਿਵਾਰ ਦਾ ਮੁੰਡਾ ਸੀ, ਮਿਹਨਤ ਕਰਨ ਵਾਲਾ। ਤੇ ਵਜਿੰਦਰ ਸਿੰਗਲਾ ਜੀ ਨੇ ਮੇਰੀ ਮਿਹਨਤ ਦੇਖ ਕੇ ਮੈਨੂੰ ਉਹਨਾਂ ਬੰਦਿਆਂ ਚੋਂ ਮੈਨੂੰ ਚੁਣਿਆ। ਮੇਰੇ ਲਈ ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਐਮਐਲਏਜ਼ ਨੂੰ, ਹਲਕਾ ਇੰਚਾਰਜ ਨੂੰ ਕਹਿ ਸਕਦੇ ਸੀ, ਦੂਜੇ ਪਾਸੇ ਵੱਡੀ ਲੀਡਰਸ਼ਿਪ ਸੀਗੀ, ਫਿਰ ਵੀ ਇਹਨਾਂ ਨੇ ਆਪਣਾ ਸਟੈਂਡ ਰੱਖਿਆ, ਨਹੀਂ, ਮਿਹਨਤੀ ਬੰਦਾ ਅੱਗੇ ਵਧਣਾ ਚਾਹੀਦਾ। ਸੋ ਮੈਨੂੰ ਤਾਂ ਮੌਕਾ ਮਿਲਿਆ ਉਹਨਾਂ ਦਾ ਕਰਜ਼ ਉਤਾਰਨ ਦਾ ਤੇ ਮੈਂ ਆਪਣੇ ਵੱਲੋਂ ਪੂਰੇ ਜੀ ਜਾਨ ਨਾਲ ਮਿਹਨਤ ਕਰ ਰਿਹਾ। ਨੌਜਵਾਨਾਂ ਦੇ ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰਸ਼ਿਪ ਹੈ ਰਾਹੁਲ ਗਾਂਧੀ ਜੀ, ਪਿਛਲੇ ਸਮਿਆਂ 'ਚ ਉਹਨਾਂ ਨੇ ਪੂਰੇ ਦੇਸ਼ ਭਰ 'ਚ ਪਹਿਲਾਂ ਪੈਦਲ ਯਾਤਰਾ ਕੀਤੀ, ਨਿਆਂ ਯਾਤਰਾ ਕੀਤੀ ਤੇ ਹਰ ਬੂਥ ਬੂਥ, ਗਲੀ ਗਲੀ ਜਾ ਕੇ ਉਹਨਾਂ ਨੇ ਦੇਸ਼ ਦੀ ਹਰ ਜਿਹੜੀ ਸਮੱਸਿਆ, ਹਰ ਦੇਸ਼ ਦੇ ਅ, ਕੀ ਕਹਿ ਸਕਦੇ ਹਾਂ ਆਪਾਂ, ਅ, ਜਿਹੜਾ ਕੈਟਾਗਰੀ ਦੇ ਲੋਕਾਂ ਨੂੰ ਮਿਲ ਕੇ ਉਹਨਾਂ ਦੀ ਸਮੱਸਿਆਵਾਂ ਨੂੰ ਸਮਝਿਆ ਔਰ ਪ੍ਰੈਕਟੀਕਲੀ ਜਾ ਕੇ ਸਮਝਿਆ। ਚਾਹੇ ਕੋਈ ਤੁਸੀਂ ਦੇਖਿਆ ਹੋਣਾ, ਕਿਸਾਨਾਂ ਦੇ ਨਾਲ ਖੇਤਾਂ ਦੇ ਵਿੱਚ ਜਾ ਕੇ ਝੋਨੇ ਦੀ ਬਿਜਾਈ ਕੀਤੀ, ਫਸਲ ਦੀ ਕਟਾਈ ਕੀਤੀ, ਕਾਰੀਗਰਾਂ ਦੇ ਕੋਲ ਜਾ ਕੇ, ਜੁਲਾਹਿਆਂ ਕੋਲ ਜਾ ਕੇ, ਹਰ ਸਮਾਜ ਦੇ ਹਰ ਖਿੱਤੇ ਨਾਲ ਉਹਨਾਂ ਨੇ ਵਾਰਤਾਲਾਪ ਕੀਤੀ। ਉਸ ਤੋਂ ਬਾਅਦ ਇੱਕ ਬਹੁਤ ਅ, ਸੋਚ ਸਮਝ ਕੇ ਜਿਹੜਾ ਨਿਆਂ ਉਹਨਾਂ ਨੇ ਪੰਜ ਗਰੰਟੀਆਂ ਕਾਂਗਰਸ ਪਾਰਟੀ ਨੇ ਜਿਹੜੀਆਂ ਆਪਦੀ ਮੈਨੀਫੈਸਟੋ 'ਚ ਰੱਖੀਆਂ, ਹੋਰ ਬਹੁਤ ਸਾਰੇ ਪ੍ਰੋਗਰਾਮ, ਉਹ ਡਿਟੇਲਡ ਪ੍ਰੋਗਰਾਮ ਦਿੱਤੇ। ਇਹ ਨਹੀਂ ਸਿਰਫ ਉਹਨਾਂ ਦੀ ਅਨਾਉਂਸਮੈਂਟ ਕੀਤੀ ਹੈ, ਉਹ ਉਹਨੂੰ ਇੰਪਲੀਮੈਂਟ ਕਿੱਦਾਂ ਕਰ- ਕਰਨਾ ਹੈ, ਹਰ ਚੀਜ਼ ਨੂੰ ਪ੍ਰੋਪਰ ਵਿਚਾਰ ਕਰਕੇ ਫਿਰ ਲਿਆਂਦਾ। ਇਹਦੇ ਨਾਲ ਕੀ ਸਮਾਜ ਦੇ ਹਰ ਨੌਜਵਾਨ ਕੀ ਸਮਾਜ ਦੇ ਹਰ ਵਰਗ 'ਚ ਉਤਸ਼ਾਹ ਹੈ। ਰਾਹੁਲ ਗਾਂਧੀ ਦੀ ਲੀਡਰਸ਼ਿਪ ਨੂੰ ਜਿਵੇਂ ਬੀਜੇਪੀ ਨੇ ਪਿਛਲੇ ਦਸ ਸਾਲਾਂ 'ਚ ਸਭ ਤੋਂ ਜ਼ਿਆਦਾ ਪੈਸਾ ਉਹਨਾਂ ਦੀ ਲੀਡਰਸ਼ਿਪ ਨੂੰ ਨੀਵਾਂ ਦਿਖਾਉਣ 'ਚ ਲਗਾਇਆ। ਸੋਸ਼ਲ ਮੀਡੀਆ ਤੇ ਹਜ਼ਾਰਾਂ ਲੱਖਾਂ ਲੋ ਨੌਜਵਾਨ ਜਿਨ੍ਹਾਂ ਦੀ ਐਨਰਜੀ ਨੂੰ ਦੇਸ਼ ਦੀ ਡਿਵੈਲਪਮੈਂਟ ਵਿੱਚ ਵਰਤਣਾ ਚਾਹੀਦਾ ਸੀ, ਉਹਨਾਂ ਦੀ ਐਨਰਜੀ ਨੂੰ ਬੀਜੇਪੀ ਨੇ ਨੈਗੇਟਿਵ ਕੰਮਾਂ ਦੇ ਵਿੱਚ ਵਰਤਿਆ। ਉਹਨਾਂ ਨੂੰ ਹਾਇਰ ਕਰਕੇ ਨੈਗੇਟਿਵ ਕੰਮਾਂ ਦੇ ਵਿੱਚ ਰਾਹੁਲ ਗਾਂਧੀ ਨੂੰ ਨੀਵਾਂ ਦਿਖਾਉਣ ਵਾਸਤੇ, ਉਹਨਾਂ ਦੀ ਸੋਚ ਨੂੰ, ਉਹਨਾਂ ਦੀ ਕੰਮਾਂ ਨੂੰ ਨੀਵਾਂ ਦਿਖਾਉਣ ਵਾਸਤੇ ਲਗਾ ਕੇ ਰੱਖਿਆ। ਪਰ ਹਰ ਚੀਜ਼ ਦਾ ਸਮਾਂ ਹੁੰਦਾ। ਰਾਹੁਲ ਗਾਂਧੀ ਜੀ ਨੇ ਮਿਹਨਤ ਕੀਤੀ ਤਾਂ ਉਹਨਾਂ ਆਪਣਾ ਕਿਰਦਾਰ ਦੇਸ਼ ਦੇ ਲੋਕਾਂ ਦੇ ਸਾਹਮਣੇ ਵੱਡਾ ਕਰਕੇ ਦਿਖਾਇਆ ਤੇ ਲੋਕਾਂ ਨੂੰ ਉਹਨਾਂ ਦੀ ਗੱਲ ਤੇ ਵਿਸ਼ਵਾਸ ਵੀ ਹੋ ਰਿਹਾ ਕਿਉਂਕਿ ਉਹਨਾਂ ਨੇ ਮਿਹਨਤ ਕੀਤੀ।
ਨੌਜਵਾਨਾਂ ਨੂੰ ਕਿਸੇ ਵੀ ਪਾਰਟੀ ਦੇ ਆਪਾਂ ਰੀੜ੍ਹ ਦੀ ਹੱਡੀ ਮੰਨਦੇ ਆ ਤੇ ਇਸ ਵਾਰ ਨੌਜਵਾਨ, ਕਿਉਂਕਿ ਲਾਸਟ ਇਲੈਕਸ਼ਨ ਦੇਖੀ ਆ ਤਾਂ ਆਮ ਆਦਮੀ ਪਾਰਟੀ ਦਾ ਬਹੁਤ ਵੱਡਾ ਹਜੂਮ ਹੁੰਦਾ ਸੀ, ਨੌਜਵਾਨਾਂ ਦੇ ਕਰਕੇ ਹੀ ਪਾਰਟੀ ਦੀ ਹੋਂਦ ਬਣੀ। ਬਿਲਕੁਲ। ਤੇ ਅੱਜ ਫਿਰ ਉਹ ਕਿ- ਕਿੱਧਰ ਨੂੰ ਤੁਰ ਰਹੇ ਨੇ ਨੌਜਵਾਨ?
ਉਹ ਇਸੇ ਕਰਕੇ ਦੇਖੋ, ਕਈ ਵਾਰ ਕੀ ਹੁੰਦਾ, ਅ, ਜਿਹੜੇ ਨੌਜਵਾਨ ਸਾਥੀ ਹੈ, ਜ਼ਿੰਦਗੀ ਦਾ ਉਹਨਾਂ ਤਜਰਬਾ ਨਹੀਂ ਹੁੰਦਾ, ਹਰ ਬੰਦੇ ਕੋਲੇ ਇੰਨੀ ਸੂਝ-ਬੂਝ ਨਹੀਂ ਹੁੰਦੀ ਜਾਂ ਉਹਦਾ ਜਿਹੜਾ ਸੋਸ਼ਲ ਸਮਾਜਿਕ ਦਾਇਰਾ।
ਜਿਹੜੇ ਬੰਦੇ ਘੁੰਮੇ ਫਿਰੇ ਹੁੰਦੇ ਆ, ਉਹ ਚੀਜ਼ਾਂ ਨੂੰ ਸਮਝਦੇ ਆ। ਨੌਜਵਾਨਾਂ ਨੂੰ ਗੁੰਮਰਾਹ ਕੀਤਾ ਗਿਆ ਬਹੁਤ ਛੋਟੇ ਛੋਟੇ ਲਾਲਚ ਦੇ ਕੇ ਵੀ ਤੁਹਾਨੂੰ ਇਹ ਦਿੱਤਾ ਜਾਏਗਾ, ਇਹ ਦਿੱਤਾ ਜਾਏਗਾ, ਇੰਨਾ ਬਦਲਾਅ ਕੀਤਾ ਜਾਏਗਾ। ਹਰ ਮਤਲਬ ਜਿਹੜਾ ਛੋਟੀ ਤੋਂ ਛੋਟੀ ਚੀਜ਼ ਦੇ ਉੱਪਰ ਝੂਠ ਬੋਲਿਆ ਗਿਆ, ਤੋਂ ਝੂਠ ਨੇ ਨੌਜਵਾਨਾਂ ਦੀ ਜਿਹੜੀਆਂ ਵੋਟਾਂ ਪ੍ਰਾਪਤ ਕਰਨ 'ਚ ਇਹਨਾਂ ਨੂੰ ਸਰਕਾਰ ਨੂੰ ਮਦਦ ਮਿਲੀ। ਪਰ ਝੂਠ ਤੁਹਾਨੂੰ ਪਤਾ ਜ਼ਿਆਦਾ ਦੇਰ ਨਹੀਂ ਚੱਲਦਾ। ਜਦੋਂ ਉਹਨਾਂ ਨੂੰ ਲਾਗੂ ਕਰਨ ਦੀ ਵਾਰੀ ਆਈ ਤਾਂ ਸਰਕਾਰ ਬੁਰੀ ਤਰ੍ਹਾਂ ਉਹਦੇ ਵਿੱਚ ਫੇਲ ਹੋਈ ਹੈ। ਤੇ ਕਾਂਗਰਸ ਪਾਰਟੀ ਦੇ ਜਿਹੜੀ ਲੀਡਰਸ਼ਿਪ ਹੈ, ਰਾਹੁਲ ਗਾਂਧੀ ਜੀ ਦਾ ਮੁੱਖ ਏਜੰਡਾ ਇਹ ਸੀ ਵੀ ਕਾਂਗਰਸ ਤਦ ਹੀ ਉੱਪਰ ਉੱਠ ਸਕਦੀ ਹੈ ਜਦ ਲੋਕਾਂ ਦੇ ਮੁੱਦਿਆਂ ਨੂੰ ਪਾਰਟੀ ਨੂੰ ਪਿੱਛੇ ਰੱਖ ਕੇ ਲੋਕਾਂ ਦੇ ਮੁੱਦੇ ਵੱਡੇ ਹੋਣ। ਇਸੇ ਕਰਕੇ ਲੋਕਾਂ 'ਚ ਉਹਨਾਂ ਦਾ ਵਿਸ਼ਵਾਸ ਬਣਿਆ।
ਲੇਕਿਨ ਜੇਕਰ ਅੱਜ ਜੇਕਰ ਜੇਕਰ ਅੱਜ ਦੀ ਗੱਲ, ਮੈਂ ਤੁਹਾਡੀ ਗੱਲ ਨੂੰ ਰੋਕ ਰਿਹਾ, ਜੇਕਰ ਅੱਜ ਦੀ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਵੀ ਨੌਜਵਾਨਾਂ ਨੂੰ ਇੱਕ ਇੱਕ ਲੱਖ ਰੁਪਏ ਸਾਲ ਦਾ ਦੇਣ ਦੇ ਵਾਅਦੇ ਕਰ ਰਹੀ ਹੈ।
ਹਾਂਜੀ,
ਇੱਕ ਪਾਸੇ ਆਮ ਆਦਮੀ ਪਾਰਟੀ ਨੇ ਇੱਕ ਇੱਕ ਹਜ਼ਾਰ ਦੀ ਗੱਲ ਕੀਤੀ, ਤੁਸੀਂ ਇੱਕ ਲੱਖ ਤੇ ਪਹੁੰਚ ਗਏ ਹੋ। ਪੋਸੀਬਲ ਹੈਗੀ ਇਹ ਚੀਜ਼?
ਉਹਦੇ ਵਿੱਚ ਇੱਕ ਲੱਖ ਰੁਪਈਆ ਕੋਈ ਲਾਲਚ ਨਹੀਂ ਹੈ ਉਹਨਾਂ ਨੂੰ ਵੋਟ ਪਾਉਣ ਵਾਸਤੇ। ਜੇ ਤੁਸੀਂ ਉਹਦੀ ਉਹਨੂੰ ਪ੍ਰੈਕਟੀਕਲੀ ਉਹਨੂੰ ਵਿਚਾਰੋਗੇ, ਦੇਖੋਗੇ, ਸੋਚੋਗੇ, ਰਾਹੁਲ ਗਾਂਧੀ ਜੀ ਨੇ ਬਹੁਤ ਡੂੰਘੀ ਸੋਚ ਪਰਖ ਤੋਂ ਬਾਅਦ ਪਚਾਸੀ ਸੌ ਰੁਪਈਆ ਕਿਉਂ ਦਿੱਤਾ? ਸਮਾਜਿਕ ਨਿਆਂ ਦਾ ਉਹਨੂੰ ਨਾਂ ਦਿੱਤਾ ਨਾ, ਟੈਗਲਾਈਨ ਦਿੱਤੀ। ਸਮਾਜਿਕ ਨਿਆਂ ਦਾ ਕੀ ਮਤਲਬ ਹੈ ਵੀ ਜੇ ਜਿਹੜੀ ਘਰ 'ਚ ਔਰਤ ਕੰਮ ਕਰਦੀ ਹੈ, ਉਹ ਬਾਹਰ ਵੀ ਕੰਮ ਕਰਦੀ ਵਿਚਾਰੀ, ਬਾਹਰ ਤਾਂ ਉਹਨਾਂ ਨੂੰ ਕੰਮ ਕਰਨ ਦਾ ਜਿਹੜਾ ਉਹਦਾ ਰੋਜ਼ਗਾਰ ਦਾ ਉਹਨੂੰ ਭੱਤਾ ਮਿਲ ਜਾਂਦਾ।
ਉਹ ਤਾਂ ਬੀਜੇਪੀ ਉਹ ਤਾਂ ਉਹ ਤਾਂ ਬੀਜੇਪੀ ਕਹਿ ਰਹੀ ਹੈ, ਕਹਿੰਦੀ ਜੀ ਅਸੀਂ ਹਰ ਇੱਕ ਹਰ ਇੱਕ ਭੈਣ ਨੂੰ ਕਹਿੰਦੇ ਅਸੀਂ ਹਰ ਇੱਕ ਦੀਦੀ ਨੂੰ ਲੱਖਪਤੀ ਬਣਾਉਣਾ।
ਮੈਨੂੰ ਗੱਲ ਪੂਰੀ ਕਰ ਲੈਣ ਦਿਓ ਆਪਣੀ। ਰਾਹੁਲ ਗਾਂਧੀ ਜੀ ਦਾ ਮਕਸਦ ਇਹ ਹੈ, ਸਮਾਜਿਕ ਦੇ ਵਿੱਚ ਬਰਾਬਰਤਾ ਨਿਆਂ ਤਦ ਹੋਊਗਾ ਜੇ ਹਰ ਘਰ ਦੇ ਵਿੱਚ ਜਿਹੜੀ ਮਾਂ ਹੈ, ਜਿਹੜੀ ਘਰ ਨੂੰ ਚਲਾਉਂਦੀ ਹੈ, ਬਾਹਰ ਕੰਮ ਕਰਨ ਦਾ ਤਾਂ ਉਹਨੂੰ ਜ਼ਰੂਰ ਮਿਹਨਤਾਂ ਨਾਲ ਮਿਲਦਾ ਥੋੜ੍ਹਾ ਬਹੁਤ, ਘਰ 'ਚੋਂ ਅੱਠ ਦਸ ਘੰਟੇ ਕੰਮ ਕਰਦੀ ਉਹਦੇ ਬਦਲੇ ਉਹਨੂੰ ਕੁਛ ਨਹੀਂ ਮਿਲਦਾ। ਤੇ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਉਹਦੀ ਸਪੋਰਟ ਕਰੇ, ਨੀਂਹ ਧਰੇ ਸਮਾਜ ਨੂੰ ਬਿਹਤਰ ਬਣਾਉਣ ਲਈ। ਬਿਹਤਰ ਤਦ ਬਣੇਗਾ ਜਦੋਂ ਬੱਚਿਆਂ ਦੀ ਪਰਵਰਿਸ਼ ਚੰਗੀ ਹੋਊ, ਚੰਗਾ ਖਾਣਾ ਪੀਣਾ, ਉਹਨਾਂ ਨੂੰ ਸਕੂਲ ਜਾਣ ਨੂੰ ਬਸਤਾ ਵਰਦੀ ਨਹੀਂ ਹੈ, ਉਹਨੂੰ ਬਰਾਬਰਤਾ ਇਸੇ ਲਈ ਆਏਗੀ। ਇਸ ਲਈ ਉਹ ਪਚਾਸੀ ਸੌ ਰੁਪਈਆ ਸਮਾਜ ਨੂੰ ਉੱਚਾ ਚੁੱਕਣ ਵਾਸਤੇ, ਨਾ ਕਿ ਵੋਟ ਦਾ ਲਾਲਚ ਲੈਣ ਵਾਸਤੇ।
ਤੇ ਮੇਰਾ ਜਿਹੜਾ ਵਿੱਚ ਮੈਂ ਤੁਹਾਨੂੰ ਸਵਾਲ ਕੀਤਾ ਸੀ ਕਿ ਬੀਜੇਪੀ ਕਹਿ ਰਹੀ ਹੈ ਕਿ ਹਰ ਦੀਦੀ ਕੋ ਲੱਖਪਤੀ ਬਣਾਏਂਗੇ।
ਬੀਜੇਪੀ ਨੇ ਤਾਂ ਦੇਖੋ ਪੰਦਰਾਂ ਲੱਖ ਪੰਦਰਾਂ ਪੰਦਰਾਂ ਲੱਖ ਰੁਪਈਆ ਵੀ ਕਿਹਾ, ਜਿਹੜੀ ਸਾਡੀ ਦੇਸ਼ ਦੀ ਸਭ ਤੋਂ ਰੀੜ੍ਹ ਦੀ ਹੱਡੀ ਹੈ ਭਾਰਤੀ ਸੈਨਾ, ਉਹਨੂੰ ਕਮਜ਼ੋਰ ਕਰਨ ਤੇ ਤੁਸੀਂ ਕਿਸੇ ਵੀ ਫੌਜੀ ਦੇ, ਆਰਮੀ ਦੇ ਜਵਾਨ ਨੂੰ ਸਵਾਲ ਪੁੱਛ ਕੇ ਮਾਈਕ ਤੇ ਤਾਂ ਨਹੀਂ ਬੋਲਣਗੇ ਉਹ। ਜੇ ਆਰਮੀ ਵਾਲੇ ਜਵਾਨਾਂ ਨੂੰ ਪੋਲਿੰਗ ਬੂਥ ਤੇ ਵੋਟ ਪਾਉਣ ਦਾ ਮੌਕਾ ਮਿਲੇ ਤਾਂ ਮੈਨੂੰ ਨਹੀਂ ਲੱਗਦਾ ਇੱਕ ਬੰਦਾ ਵੀ ਬੀਜੇਪੀ ਨੂੰ ਵੋਟ ਪਾਊਗਾ।
ਕਿਹਦੇ ਪਿੱਛੇ ਜਾ ਸਕਦੇ ਹੋ, ਕਾਂਗਰਸ ਦੇ ਜਾਂ ਆਮ ਆਦਮੀ ਪਾਰਟੀ ਦੇ?
ਉਹ ਤਾਂ ਦੇਖੋ ਉਹ ਸਮਝਦਾਰ ਲੋਕ ਹੈ, ਉਹ ਪੂਰਾ ਦੇਸ਼ ਦੇਸ਼ ਘੁੰਮ ਰਹੇ ਆ, ਦੇਸ਼ ਦੀ ਰੱਖਿਆ ਕਰ ਰਹੇ ਬਾਰਡਰ ਦੇ ਉੱਪਰ।
ਕਿਉਂਕਿ ਆਮ ਆਦਮੀ ਪਾਰਟੀ ਕਹਿ ਰਹੀ ਹੈ, ਕਹਿੰਦੇ ਜੀ ਹਰ ਇੱਕ ਸ਼ਹੀਦ ਨੂੰ ਅਸੀਂ ਕਰੋੜ ਕਰੋੜ ਰੁਪਇਆ ਦੇ ਰਹੇ ਹਾਂ।
ਦੇਖੋ ਚੰਗੀ ਗੱਲ ਹੈ, ਜਿਹੜਾ ਉਹ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਨੇ, ਉਹ ਜ਼ਿੰਮੇਵਾਰੀ ਵੀ ਬਣਦੀ ਹੈ ਸਰਕਾਰ ਦੀ, ਕਿਉਂਕਿ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਜੇ ਕੋਈ ਬੰਦਾ ਦੇਸ਼ ਦੀ ਸਮਾਜ ਦੀ ਰੱਖਿਆ ਵਾਸਤੇ ਆਪਣੇ ਬਲੀਦਾਨ ਦਿੰਦਾ ਤਾਂ ਉਹਨੂੰ ਸਰਕਾਰ ਨੂੰ ਸਮਾਜ ਨੂੰ ਉਹਦੇ ਨਾਲ ਖੜ੍ਹਨਾ ਚਾਹੀਦਾ। ਬਹੁਤ ਚੰਗੀ ਗੱਲ ਹੈ, ਹੋਰ ਵੀ ਇਸ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਨੌਜਵਾਨਾਂ ਨੂੰ ਸਰ ਲਾਸਟ ਦੇ ਵਿੱਚ ਕੀ ਅਪੀਲ ਕਰੋਗੇ?
ਨੌਜਵਾਨਾਂ ਨੂੰ ਇਹੀ ਅਪੀਲ ਕਰਾਂਗੇ ਕਿ ਪੂਰੇ ਦੇਸ਼ ਦੇ ਵਿੱਚ ਇਸ ਸਮੇਂ ਜਿਹੜਾ ਮਾਹੌਲ ਬਣਿਆ ਹੋਇਆ, ਕਾਂਗਰਸ ਪਾਰਟੀ ਦੀ ਇੰਡੀਆ ਗਠਬੰਧਨ ਦੀ ਸਰਕਾਰ ਬਣ ਰਹੀ ਹੈ। ਇਸ ਇਲਾਕੇ 'ਚ ਵਿਜੇਂਦਰ ਸਿੰਗਲਾ ਜੀ ਬਹੁਤ ਉੱਚੀ ਸੋਚ ਵਾਲੇ, ਡੂੰਘੀ ਸੋਚ ਵਾਲੇ, ਨਿਮਰਤਾ ਨਿੱਘੇ ਸੁਭਾਅ ਵਾਲੇ ਜਿਹੜੇ ਕਾਂਗਰਸ ਪਾਰਟੀ ਦੇ ਆਗੂ ਨੂੰ ਪਾਰਟੀ ਨੇ ਚੋਣ ਲੜਨ ਵਾਸਤੇ ਭੇਜਿਆ। ਔਰ ਇਹਨਾਂ ਕੋਲੇ ਪੂਰੇ ਦੇਸ਼ ਦਾ ਤਜਰਬਾ, ਕਾਂਗਰਸ ਦੇ ਪੂਰੇ ਇੰਡੀਆ ਦੇ ਟ੍ਰੈਜਰਰ ਨੇ, ਖਜ਼ਾਨਚੀ ਨੇ ਪੂਰੇ ਦੇਸ਼। ਔਰ ਇਹ ਜਿੱਤ ਕੇ ਜਾਣਗੇ ਤਾਂ ਮੈਂ ਤੁਹਾਨੂੰ ਬੜੇ ਦਾਅਵੇ ਨਾਲ ਕਹਿਣਾ ਕਿ ਕੈਬਨਿਟ ਮੰਤਰੀ ਪਾਰਟੀ ਇਹਨਾਂ ਨੂੰ ਅਹੁਦਾ ਬਖਸ਼ੇਗੀ। ਜੋ ਕੈਬਨਿਟ ਮੰਤਰੀ ਭਾਰਤ ਸਰਕਾਰ 'ਚ ਜਦੋਂ ਸਾਡੇ ਇਲਾਕੇ 'ਚੋਂ ਬਣ ਕੇ ਜਾਣਗੇ ਤਾਂ ਤੁਸੀਂ ਸੋਚ ਸਕਦੇ, ਸਿਰਫ ਮੈਂਬਰ ਪਾਰਲੀਮੈਂਟ ਸੀਗੇ ਸੰਗਰੂਰ ਤੋਂ, ਸਾਢੇ ਚਾਰ ਸੌ ਪੰਜ ਸੌ ਕਰੋੜ ਦਾ ਪੀਜੀਆਈ ਦੇ ਬਰਾਬਰ ਦਾ ਹਸਪੀਟਲ, ਟਾਟਾ ਜਿਹੜਾ ਕੈਂਸਰ ਹਸਪੀਟਲ ਲੈ ਕੇ ਆਏ, ਸੜਕਾਂ ਦਾ ਨੈਟਵਰਕ ਉੱਥੇ ਬਣਾਇਆ, ਠੀਕ ਹੈ। ਜਦੋਂ ਕੈਬਨਿਟ ਮੰਤਰੀ ਹੋਣਗੇ, ਉਦੋਂ ਸਰਕਾਰ 'ਚ ਵੀ ਨਹੀਂ ਸੀਗੇ, ਕੈਬਨਿਟ ਮੰਤਰੀ ਹੋਣਗੇ ਤਾਂ ਕਿਸ ਤਰੀਕੇ ਇਲਾਕੇ ਦੀ ਨੁਹਾਰ ਬਦਲ ਸਕਦੇ ਆ। ਸੋ ਮੈਂ ਤਾਂ ਇਹੀ ਬੇਨਤੀ ਕਰਾਂਗਾ, ਇਹੋ ਜਿਹੇ ਅ, ਜਿਹੜੇ ਉਮੀਦਵਾਰ ਨੂੰ ਸਾਨੂੰ ਵੱਧ ਤੋਂ ਵੱਧ ਤਾਕਤ ਲਾ ਕੇ ਜਿਤਾਉਣਾ ਚਾਹੀਦਾ। ਇਹ ਮੌਕਾ ਸਾਨੂੰ ਆਪਣੇ ਹੱਥੋਂ ਨਹੀਂ ਗਵਾਉਣਾ ਚਾਹੀਦਾ।
Thank you sir.
ਧੰਨਵਾਦ।
ਸੋ ਬਿਲਕੁਲ ਜਸਵਿੰਦਰ ਜੱਸੀ ਬਾਈ ਨੇ ਆਪਣੇ ਜਿੱਥੇ ਵਿਚਾਰ ਸਾਂਝੇ ਕੀਤੇ ਆ, ਉੱਥੇ ਨੌਜਵਾਨਾਂ ਦੇ ਦਿਲਾਂ ਦੀ ਕੀ ਗੱਲਬਾਤ ਆ, ਉਹ ਵੀ ਸਾਡੇ ਨਾਲ ਸ਼ੇਅਰ ਕੀਤੀ ਹੈ। ਕਮੈਂਟ ਕਰਕੇ ਆਪਣੇ ਵਿਊ ਜ਼ਰੂਰ ਸਾਂਝੇ ਕਰਿਓ, ਕਿਉਂਕਿ ਹਰ ਇੱਕ ਇਲੈਕਸ਼ਨ ਦੇ ਦਿਨ ਨੇ, ਹਰ ਇੱਕ ਨੌਜਵਾਨ, ਹਰ ਇੱਕ ਵਿਅਕਤੀ, ਹਰ ਇੱਕ ਬੁਲਾਰਾ ਜਿਹੜੇ ਆਪਣੇ ਆਪਣੇ ਪੱਖ ਜ਼ਰੂਰ ਰੱਖਦਾ ਹੈ। ਕਿੰਨੀ ਕੁ ਸੱਚਾਈ ਲੱਗਦੀ ਆ, ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਚੇਂਜ ਹੋ ਸਕਦਾ ਹੈ, ਇਹ ਤੁਸੀਂ ਕਮੈਂਟ ਕਰਕੇ ਜ਼ਰੂਰ ਆਪਣੇ ਵਿਊ ਸਾਂਝੇ ਕਰਿਓ। ਉਦੋਂ ਤੱਕ ਦੇਖਦੇ ਰਹੋ Progressive Punjab News. ਐਸੇ ਤਰ੍ਹਾਂ ਤੁਹਾਡੇ ਨਾਲ ਇਲੈਕਸ਼ਨ ਦੇ ਦੌਰਾਨ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਦੇ ਨਾਲ ਰੂਬਰੂ ਹੋਣ ਦਾ ਮੌਕਾ ਮਿਲਿਆ ਤਾਂ ਜ਼ਰੂਰ ਤੁਹਾਨੂੰ ਉਹਨਾਂ ਦੇ ਵਿਚਾਰ ਸਾਂਝੇ ਕਰਾਂਗੇ।